ਲਓ ਜੀ, ਹੁਣ ਪਟਿਆਲਿਓਂ ਨਿਕਲਣ ਲੱਗੇ ਆ, ਤਕਰੀਬਨ ਦਸ ਸਾਢੇ ਦਸ। ਅੱਜ ਮੈਂ ਥੋੜਾ ਜਿਹਾ ਧੱਕਾ ਕਰ ਗਿਆ ਆਪਦੇ ਦੋ ਭਰਾਵਾਂ ਨਾਲ। ਅੱਜ ਸਾਰੇ ਦਿਨ ਦੇ ਸਾਡੇ ਕਾਫੀ ਪ੍ਰੋਗਰਾਮ ਸੀਗੇ, ਪ੍ਰੋਗਰਾਮ ਕਰਕੇ ਕੱਲ ਐਕਚੁਅਲੀ ਮੈਂ ਪਟਿਆਲੇ ਆਇਆ ਪਹਿਲਾਂ। ਲਓ ਜੀ, ਪਟਿਆਲਾ ਪਹੁੰਚ ਚੁੱਕੇ ਹਾਂ। ਅੱਜ ਬਹੁਤ ਜ਼ਰੂਰੀ ਮੇਰੀ ਇੱਕ ਦਫ਼ਤਰ ਦੀ ਮੀਟਿੰਗ ਸੀ। ਹਨੀ ਵੀ ਪਤਾ ਨਹੀਂ ਕਿਹੜੀ ਖੁੱਡ 'ਚ ਗਿਆ ਵਾ ਸੀਗਾ, ਉੱਥੋਂ ਨਿਕਲੇ ਆਏ ਆ। ਪਟਿਆਲੇ ਦੇ ਨਾਮ ਨੂੰ ਤਾਂ ਵੈਸੇ ਹੀ ਨਿਕਲੇ ਆਉਂਦਾ ਹੁੰਦਾ, ਪਰ ਇਹਨੂੰ ਮੈਂ ਫਸਾ ਲਿਆ ਕਿਉਂਕਿ ਪਟਿਆਲੇ ਦੀ ਮੀਟਿੰਗ ਤੋਂ ਬਾਅਦ ਬਰਨਾਲੇ ਵੀ ਸਾਡੀ ਰੈਲੀ ਵੀ ਹੈ, ਉੱਥੇ ਵੀ ਜਾਣਾ ਹੈ। ਇਹ ਕਰਕੇ ਉਦੋਂ ਬਾਅਦ ਇਮੀਡੀਏਟਲੀ ਭੱਜ ਕੇ ਮੈਨੂੰ ਬਰਨਾਲੇ ਜਾਣਾ ਪਿਆ। ਬੱਚਿਆਂ ਨੂੰ ਕੱਲ ਵਾਅਦਾ ਕਰਿਆ ਸੀ ਵੀ ਘਰੇ ਆਉਂਗਾ, ਪਰ ਮੀਟਿੰਗਾਂ 'ਚ ਇੰਨਾ ਲੇਟ ਹੋ ਗਿਆ, ਘਰੇ ਜਾ ਨਹੀਂ ਸਕਿਆ। ਸੋ ਖੜੇ ਪਏ ਸੀ ਵੀ ਤੁਸੀਂ ਆਏ ਨਹੀਂ, ਆਏ ਨਹੀਂ। ਸੋ ਅੱਜ ਅਸੀਂ ਸਾਰੇ ਪ੍ਰੋਗਰਾਮ ਪ੍ਰੋਗਰਾਮ ਕਰਕੇ ਉਦੋਂ ਬਾਅਦ sangrur ਗਏ ਸੀਗੇ। ਸੁਖਦੇਵ ਸਿੰਘ ਢੀਂਡਸਾ ਜੀ ਦੀ ਦੇਹਾਂਤ ਹੋ ਗਿਆ ਸੀ, ਤਾਂ ਉਸ ਤੇ ਅਫਸੋਸ ਕਰਨ ਲਈ ਬੀਬੀ ਜੀ ਨੇ ਜਾਣਾ ਸੀ, ਸਾਰੇ ਅਸੀਂ ਗਏ ਸੀ। ਸੋ ਉਦੋਂ ਬਾਅਦ ਮੇਰਾ ਪ੍ਰੋਗਰਾਮ ਬਣਿਆ ਕਿ sangrur ਤਾਂ ਆਇਆ ਬਈ ਆ, ਚਲੋ ਭੱਜ ਕੇ ਨਾਲੇ ਥੋੜ੍ਹੀ ਦੇਰ ਬੱਚਿਆਂ ਨੂੰ ਮਿਲਿਆ ਨਾ। ਤੇ ਇਹਨਾਂ ਦੋਵਾਂ ਨੂੰ ਮੈਂ ਲਾਰਾ ਲਾ ਕੇ ਲਾਇਆ, ਮੈਂ ਯਾਰ ਆਪਾਂ ਨੂੰ ਬਸ ਵੀਹ ਮਿੰਟ ਲੱਗਣੇ, ਅੱਧਾ ਘੰਟਾ ਲਾਉਣਾ ਵੱਧ ਤੋਂ ਵੱਧ ਪਟਿਆਲੇ, ਇਹ ਤੋਂ ਵੱਧ ਨਹੀਂ ਲਾਉਣਾ। ਅੱਜ ਫਿਰ ਖੂਬਸੂਰਤ ਮੌਸਮ ਹੋਇਆ, ਚੱਲੇ ਆ ਪਟਿਆਲੇ। ਸੋ ਮੇਰੇ ਚੰਗਲ 'ਚ ਸੰਦੀਪ ਵੀ ਆ ਗਿਆ ਤੇ ਬਿੰਦੂ ਵੀ ਆ ਗਿਆ। ਇਹਨਾਂ ਨੂੰ ਮੈਂ ਇੱਥੇ ਤਾਂ ਹੈਗਾ ਨਾਲ ਵਾ ਸੰਧੂ sangrur ਆਏ ਵੀ ਆਪਾਂ, ਮੈਂ ਦੰਦ ਦਿਖਾਉਣਾ ਯਾਰ, ਮਿੰਟ ਲਾਵਾਂਗੇ ਪੰਦਰਾਂ, ਤੇ ਦੰਦ ਦੇ ਤਾਂ ਮੇਰੀ ਫੀਲਿੰਗ ਦਸ ਮਿੰਟ ਦਾ ਕੰਮ ਸੀਗਾ। ਮੁੜ ਕੇ ਮੈਨੂੰ ਪਤਾ ਸੀ ਵੀ ਬੱਚਿਆਂ ਕੋਲੇ ਜਾਣਾ ਹੈ, ਕਿਉਂਕਿ ਬੱਚੇ ਅੜੇ ਵੇ ਸੀਗੇ ਵੀ ਮਾਰ ਕੇ ਜਾਓ ਗੇੜਾ। ਤੇ ਮੈਂ ਚਲੋ ਡਿਨਰ ਤੁਹਾਡੇ ਕੋਲੇ ਕਰਨ ਆਉਂਗਾ। ਸੋ ਇਹਨਾਂ ਨੂੰ ਵਿਚਾਰੇ ਵਧੀਆ ਜਦੋਂ ਨਿਕਲਿਆ ਉਦੋਂ ਤਾਂ ਪੱਗਾਂ ਪੁੱਗਾਂ ਪੂਰੀਆਂ ਬੰਨੀਆਂ ਵੀ ਸੀਗੀਆਂ, ਹੁਣ ਇਹ ਵੀ ਵਿਚਾਰੇ ਰਿਲੈਕਸ ਹੋ ਕੇ ਥੱਕ ਗਏ। ਧੱਕਾ ਕਰ ਗਿਆ, ਪਰ ਆਪਦੇ ਭਰਾਵਾਂ ਨਾਲ ਹੀ ਧੱਕਾ ਕਰਿਆ ਜਾ ਸਕਦਾ ਹੁੰਦਾ, ਹੋਰ ਕਿਹਦੇ ਨਾਲ ਧੱਕਾ ਕਰ ਸਕਦੇ ਆ। ਸੋ ਹੁਣ ਅਸੀਂ ਜਾ ਰਹੇ ਹਾਂ। ਅੱਜ ਵਧੀਆ ਦਿਨ ਨਿਕਲਿਆ, ਸਾਰੇ ਲੋਕਾਂ ਨੂੰ ਮਿਲੇ। ਅੱਜ ਕੋਠੀ ਦੇ ਵਿੱਚ ਕਾਫੀ ਲੋਕਾਂ ਦਾ ਜਮਾਵੜਾ ਸੀ, ਕਿਉਂਕਿ ਬਹੁਤ ਦਿਨਾਂ ਬਾਅਦ ਅੱਜ ਥੋੜ੍ਹਾ ਜਿਹਾ ਲਾਈਟ ਡੇ ਸੀਗਾ। ਇੱਕ ਦੋ ਸੁੱਖ ਦੁੱਖ ਦੇ ਸੀਗੇ, ਸਾਡੇ ਇੱਕ ਨੌਜਵਾਨ ਭਰਾ ਦੇ ਡੈਥ ਹੋਈ ਸੀਗੀ ਦਾਦਾ ਜੀ ਦੀ, ਉਹਨਾਂ ਦੇ ਅਫਸੋਸ ਦਾ ਸੀਗਾ ਉਹ ਕਰਕੇ। ਸੋ ਉਹ ਤੋਂ ਬਾਅਦ ਜ਼ਿਆਦਾ ਟਾਈਮ ਕੋਠੀ 'ਚ ਹੀ ਸੀਗਾ, ਫਿਰ ਵਿੱਚ ਦੀ ਸੀਗਾ। ਇੱਦਾਂ ਹੀ ਕੁਛ ਨਾ ਕੁਛ ਪਲ ਯਾਰ, ਜਿਵੇਂ ਕਹਿੰਦੇ ਆ ਟਾਈਮ ਦੇ ਵਿੱਚੋਂ ਸਾਨੂੰ ਚੁਰਾਉਣੇ ਪੈਂਦੇ ਆ ਪਰਿਵਾਰ ਨਾਲ ਬਿਤਾਉਣ ਲਈ, ਸਮਾਂ ਬਿਤਾਉਣ ਲਈ। ਹਾਲਾਂਕਿ ਘਰੇ ਆ ਕੇ ਜਵਾਕ ਤਾਂ ਪੈ ਗਏ ਸੀ ਖਹਿੜੇ ਵੀ ਨਹੀਂ ਜਾਣ ਨਹੀਂ ਦੇਣਾ, ਅੱਜ ਤਾਂ ਰਹਿਣਾ ਪਊਗਾ, ਅੱਜ ਤਾਂ ਰਹਿਣਾ ਪਊਗਾ। ਸੋ ਮੈਂ ਪਹਿਲਾਂ ਤਾਂ ਇਹਨਾਂ ਦਾ ਬਹਾਨਾ ਮਾਰਿਆ, ਮੈਂ ਕਿਹਾ ਵੀ ਇਹਨਾਂ ਨੇ ਜਾਣਾ ਬੜਾ ਜ਼ਰੂਰੀ ਹੈ। ਇਹ ਵੀ ਕਹਿੰਦੇ ਸਾਡੇ ਕੋਲ ਤਾਂ ਗੱਡੀ ਹੈਗੀ, ਅਸੀਂ ਵਗ ਜਾਂਗੇ। ਤਾਂ ਮੈਨੂੰ ਪਤਾ ਮੈਂ ਕਿਵੇਂ ਬਚ ਕੇ ਨਿਕਲਿਆ, ਇਹ ਧੋਖਾ ਦੇ ਗਏ ਸੀ ਮੈਨੂੰ ਮੌਕੇ 'ਤੇ ਜਾ ਕੇ, ਬੱਚਿਆਂ ਦੀ ਸਾਈਡ 'ਤੇ ਹੋ ਗਏ ਸੀਗੇ। ਪਰ ਸਵੇਰੇ ਫੇਰ ਪ੍ਰੋਗਰਾਮ ਨੇ, ਫਿਰ ਸਵੇਰੇ ਪ੍ਰੋਗਰਾਮ ਕਰਨੇ ਔਖੇ ਹੋ ਜਾਣੇ ਸੀ, ਕੁਝ ਲੋਕਾਂ ਨੂੰ ਟਾਈਮ ਦਿੱਤਾ ਵਾ। ਸੋ ਫਿਰ ਬੱਚਿਆਂ ਨੂੰ ਮਨਾ ਕੇ ਮੈਂ ਯਾਰ ਡਿਨਰ ਡੁਨਰ ਕਰ ਲਿਆ। ਐਕਚੁਅਲੀ ਬੇਟੀ ਆਈ ਹੋਈ ਹੈ ਮੇਰੀ ਹੋਸਟਲ ਦੇ ਵਿੱਚੋਂ, ਉਹਨੇ ਵਗ ਜਾਣਾ। ਉਹ ਪਿਛਲੀ ਵਾਰੀ ਵੀ ਹੋਸਟਲ ਚੋਂ ਆ ਗਈ ਤੇ ਉਹ ਆਈ, ਉਹਦੀ ਸਾਰੀਆਂ ਛੁੱਟੀਆਂ ਟੱਪ ਗਈਆਂ। ਸੋ ਐਤਕੀ ਉਹਨੇ ਪਹਿਲਾਂ ਹੀ ਮਨ ਬਣਾਇਆ ਪਿਆ ਵੀ ਇਹ ਨਾ ਹੋਵੇ ਜੀ ਐਤਕੀ ਵੀ ਮੇਰੀਆਂ ਛੁੱਟੀਆਂ ਐਸੇ ਤਰੀਕੇ ਨਾਲ ਟੱਪ ਜਾਣ। ਉਹ ਜ਼ਿਆਦਾ ਘੇਰਦੀ ਹੈ, ਤੇ ਧੀਆਂ ਵੈਸੇ ਵੀ ਲਾਡਲੀਆਂ ਹੁੰਦੀਆਂ ਯਾਰ, ਧੀਆਂ ਦੀ ਜਿਹੜੇ ਕਹਿੰਦੇ ਨਖਰੇ ਜਾਂ ਧੀਆਂ ਦੀ ਡਾਂਟ ਜਿਹੜੀ ਸੁਣਨੀ ਮਤਲਬ ਇੱਕ ਬਾਪ ਲਈ ਸਭ ਤੋਂ ਜ਼ਿਆਦਾ ਮਜ਼ੇ ਵਾਲੀ ਚੀਜ਼ ਹੁੰਦੀ ਹੈ। ਬੇਟੇ ਤੁਹਾਡੇ ਯਾਰ ਹੁੰਦੇ ਆ, ਉਹ ਤੁਹਾਡਾ ਸਾਥ ਦਿੰਦੇ ਆ। ਸੋ ਫਾਈਨਲੀ ਫਿਰ ਮੇਰੇ ਬੇਟੇ ਨੇ ਮੇਰੀ ਬੇਟੀ ਨੂੰ ਮਨਾਇਆ ਵੀ ਨਹੀਂ ਨਹੀਂ ਜਾਣ ਜਾਣ ਦੇ, ਪਾਪਾ ਨੂੰ ਜਾਣਾ ਪਊਗਾ। ਉਹ ਸਾਂਭ ਲੈਂਦਾ ਪਿੱਛੋਂ ਸਾਰਾ ਗੱਲ।
ਬਾਏ।
ਸੋ ਨਿਕਲੇ ਆ, ਕੱਲ ਨੂੰ ਜਿਹੜੇ ਹੋਰ ਅੱਗੇ ਪ੍ਰੋਗਰਾਮ ਨੇ, ਜ਼ਿੰਮੇਵਾਰੀਆਂ ਕਰਾਂਗੇ। ਅਕਾਲ ਪੁਰਖ ਮਿਹਰ ਕਰੇ, ਮੌਸਮ ਵੀ ਠੀਕ ਹੋ ਗਿਆ, ਕਿਉਂਕਿ ਪਹਿਲਾਂ ਮੀਂਹ, ਨੇਰੀ, ਝੱਖੜ ਬੜਾ ਫੈਲ ਰਿਹਾ ਸੀਗਾ। ਸੋ ਬੀਬੀ ਨੂੰ ਤਾਂ ਅਸੀਂ ਬਲਕਿ ਝੂਠ ਬੋਲਤਾ, ਉਹਨਾਂ ਨੂੰ ਨਹੀਂ ਸੀ ਦੱਸਿਆ ਵੀ ਅਸੀਂ ਵਾਪਸ ਆ ਰਹੇ ਹਾਂ। ਉਹਨਾਂ ਦਾ ਅਸੀਂ ਕਹਤਾ ਜੀ ਅਸੀਂ ਪਟਿਆਲੇ ਰੁਕ ਗਏ ਹਾਂ, ਜਾ ਕੇ ਹੁਣ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ। ਹੱਸਦੇ ਵਸਦੇ ਰਹੋ ਸਾਰੇ, ਤੁਹਾਡਾ ਸਾਰਿਆਂ ਦੇ ਅਕਾਲ ਪੁਰਖ ਐਸੇ ਤਰੀਕੇ ਨਾਲ ਮਿਹਰ ਭਰੇ ਹੱਥ ਬਣਾਈ ਰੱਖੇ। ਕੱਲ ਨੂੰ ਮਿਲਦੇ ਹਾਂ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।